ਤੇ ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਰਜੇਸ਼ ਕੁਮਾਰ, ਸਰਪੰਚ ਪਿੰਡ ਪਸਿਆਲ, ਜੋ ਕਿ ਹੁਣ ਪਿੱਛੇ ਜਿਹੜੀਆਂ ਅਕਤੂਬਰ ਮਹੀਨੇ 2024 ਦੇ ਵਿੱਚ ਚੋਣਾਂ ਹੋਈਆਂ, ਉਹਦੇ ਵਿੱਚ ਮੈਂ ਸਰਪੰਚੀ ਦੀ ਚੋਣ ਲੜੀ, ਜੋ ਕਿ ਮੈਨੂੰ ਪਿੰਡ ਦੇ ਵਾਸੀਆਂ ਨੇ ਬਹੁਤ ਹੀ ਸਹਿਯੋਗ ਦਿੱਤਾ ਤੇ ਮੈਨੂੰ ਪਿੰਡ ਦੇ ਸਰਪੰਚ ਦੀ ਚੋਣ ਲੜ ਕੇ ਮੈਨੂੰ ਸਰਪੰਚ ਬਣਾਇਆ, ਜੋ ਕਿ ਇਹ ਮੈਨੂੰ ਮਾਣ ਬਖਸ਼ਿਆ ਤੇ ਮੈਂ ਖਰਾ ਉਤਰਾਂਗਾ। ਪਿੰਡ ਦੇ ਜਿਹੜੇ ਵਿਕਾਸ ਕਾਰਜ ਆ, ਬਿਨਾਂ ਪੱਖਪਾਤ ਤੋਂ ਕਰਾਂਗਾ, ਹਰ ਭਾਈਚਾਰੇ ਨੂੰ ਨਾਲ ਲੈ ਕੇ ਕੰਮ ਕਰਾਂਗਾ ਤੇ ਪਾਰਟੀ ਤੋਂ ਉੱਪਰ ਉੱਠ ਕੇ ਕੋਈ ਵੀ ਮੈਂ ਕੰਮ ਕਰਾਂਗਾ, ਪਿੰਡ ਦਾ ਵਿਕਾਸ ਕਰਾਂਗਾ, ਕਿਸੇ ਨਾਲ ਪੱਖਪਾਤ ਨਹੀਂ ਕਰਾਂਗਾ, ਭੇਦਭਾਵ ਨਹੀਂ ਕਰਾਂਗਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣ?
ਦੇਖੋ ਜੀ, ਜਿਹੜੀ ਪਿਛਲੀ ਪੰਚਾਇਤ ਦੀ ਕੰਮ ਤੇ ਚਲੋ ਪੰਚਾਇਤ ਨੂੰ ਬਹੁਤ ਵਧੀਆ ਕੰਮ ਕੀਤੇ ਨੇ ਤੇ ਕੁਝ ਜਿਹੜੇ ਕੰਮ ਹੋਣ ਵਾਲੇ ਸੀ, ਉਹਦੇ ਵਿੱਚ ਇੱਕ ਤੇ ਸਾਡੇ ਗਰੀਬ ਪਰਿਵਾਰ ਨੇ, ਉਹਨਾਂ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ 5-5 ਮਰਲੇ ਦੇ ਪਲਾਟ ਦਿੱਤੇ ਜਾਣ, ਕਿਉਂਕਿ ਕਾਫੀ ਘਰ ਇੱਦਾਂ ਦੇ ਆ ਜਿੱਥੇ ਵੀ ਇੱਕ ਇੱਕ ਘਰ ਦੇ ਵਿੱਚ ਤਿੰਨ ਤਿੰਨ ਜਾਣੇ ਰਹਿ ਰਹੇ ਨੇ, ਉਹਨਾਂ ਨੂੰ ਲੋੜ ਵੀ ਆ ਮਰਲਿਆਂ ਦੀ। ਤੇ ਅਸੀਂ ਤਾਂ ਸਰਕਾਰ ਅੱਗੇ ਇਹੋ ਗੁੰਜਾਇਸ਼ ਕਰਾਂਗੇ ਵੀ ਕਿਤੇ ਨਾ ਕਿਤੇ ਕਰਕੇ ਵੀ ਸਾਡੇ ਪਿੰਡ ਦੇ ਗਰੀਬ ਪਰਿਵਾਰਾਂ ਨੂੰ ਪੰਚਾਇਤ ਵੱਲੋਂ ਮਰਲੇ ਦਵਾਈ ਜਾਣ। ਬਾਕੀ ਦੂਸਰਾ ਇਹ ਵੀ ਇੱਕ ਤੇ ਸਾਡੇ ਜਿਹੜਾ ਇਹ ਛੋਟਾ ਪਿੰਡ ਆ, ਇਹਦਾ ਨਿਕਾਸ ਨਹੀਂ ਆ ਕੋਈ ਵੀ ਪਾਣੀ ਦਾ, ਜੋ ਵੀ ਸਾਡੇ ਪਿੰਡ ਦਾ ਨਿਕਾਸ ਇੱਥੇ ਕੋਈ ਵੀ ਨਹੀਂ ਹੈ। ਤੇ ਛੱਪੜ ਦੀ ਸਫਾਈ ਹੋਣ ਵਾਲੀ ਆ, ਜੋ ਕਿ ਹੁਣ ਅਸੀਂ ਸ਼ੁਰੂ ਕੀਤੀ ਆ। ਤੇ ਬਾਕੀ ਹੋਰ ਸਾਡੇ ਪਿੰਡ ਗਰਾਊਂਡ ਦੀ ਵੀ ਪ੍ਰੋਬਲਮ ਆ, ਸਾਡੇ ਬੱਚੇ ਖੇਡਾਂ ਦੇ ਵਿੱਚ ਬਹੁਤ ਜ਼ਿਆਦਾ ਰੁਚੀ ਦਿੰਦੇ ਆ। ਅਸੀਂ ਤਾਂ ਸਰਕਾਰ ਨੂੰ ਇਹ ਵੀ ਕਹਾਂਗੇ ਵੀ ਸਾਨੂੰ ਕਿਤੇ ਗਰਾਊਂਡ ਮੁਹੱਈਆ ਕਰਵਾਈ ਜਾਏ, ਜੋ ਕਿ ਬੱਚੇ ਸਾਡੇ ਖੇਡਣ ਦੇ ਵਿੱਚ ਚਾਹੇ ਸਪੋਰਟਸ ਦੇ ਨਾਲ ਕਰਕੇ ਕਿਤੇ ਆਪਣੇ ਭਵਿੱਖ ਸਵਾਰ ਸਕਣ। ਤੇ
ਤੁਸੀਂ ਆਮ ਦੇਖਿਆ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਸੋ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਦੇਖੋ, ਸਾਡੇ ਜਿਹੜੀ ਇਹੋ ਜਿਹੀ ਸਹੂਲਤ ਹੈ, ਪਾਰਕ ਵਧੀਆ ਬਣਿਆ ਸਾਡੇ, ਪਾਰਕ ਵਧੀਆ ਬਣਿਆ, ਬੂਟੇ ਵਧੀਆ ਲੱਗੇ ਨੇ, ਸਫਾਈ ਉਹਦੀ ਟਾਈਮ ਟੂ ਟਾਈਮ ਕਰਵਾਈ ਦੀ ਆ। ਬਾਕੀ ਅਸੀਂ ਵੀ ਇਹ ਸੋਚਦੇ ਹਾਂ ਵੀ ਇੱਕ ਤੇ ਸਾਡੇ ਜਿਹੜੇ ਸੜਕਾਂ ਦੇ ਦੁਆਲੇ ਜਿਹੜੇ ਆ ਬਰਮ ਪੱਕੇ ਕੀਤੇ ਜਾਣ, ਹੋਰ ਵੀ ਵਧੀਆ ਪਿੰਡ ਵਧੀਆ ਲੱਗੇ ਵੀ ਜਿਹੜਾ ਰਾਹ ਜਿਹੜਾ ਖੁੱਲ੍ਹਾ ਹੋ ਜੇ ਥੋੜ੍ਹਾ ਜਿਹਾ, ਬਰਮ ਵੱਜਣ ਨਾਲ ਸਫਾਈ ਹੋ ਜਾਂਦੀ ਹੈ ਪਿੰਡ ਦੀ। ਤੇ ਜੇ ਹੋ ਸਕੇ ਤੇ ਸਾਡੀ ਪੰਚਾਇਤ ਦੀ ਇਹ ਵੀ ਮੰਗ ਆ ਵੀ ਅਸੀਂ ਆਪਣੇ ਜਿਹੜੇ ਬੂਟੇ ਆ, ਕੋਈ ਫੁੱਲਦਾਰ ਬੂਟੇ ਲਾਵਾਂਗੇ।
ਕੱਚੇ ਕੋਠੇ ਦੀਆਂ ਗ੍ਰਾਂਟਾਂ ਆਈਆਂ, ਨਵੇਂ ਫਾਰਮ ਭਰੇ ਗਏ ਆ ਪਿੰਡਾਂ ਦੇ ਵਿੱਚ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਦੀਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਪਿੰਡ ਦੇ ਵਿੱਚ ਜਿਹੜੀ ਗ੍ਰਾਂਟ ਆਈ ਆ ਕੱਚੇ ਮਕਾਨਾਂ ਦੀ, 10 ਕੱਚੇ ਮਕਾਨਾਂ ਦੀ ਗ੍ਰਾਂਟ ਆਈ ਆ, ਜੋ ਕਿ ਤਕਰੀਬਨ ਕੰਪਲੀਟ ਹੋ ਹੀ ਚੁੱਕੀਆਂ ਨੇ। ਕੋਈ ਇੱਕ ਦੋ ਘਰ ਹੈ ਜਿਹੜੀਆਂ ਵੀ ਕੰਪਲੀਟ ਹੋਣ ਵਾਲੀਆਂ, ਤਕਰੀਬਨ ਹੋ ਹੀ ਚੁੱਕੀਆਂ ਨੇ। ਤੇ ਅਸੀਂ ਸਰਕਾਰ ਦਾ ਧੰਨਵਾਦ ਕਰਨੇ ਆ ਵੀ ਚਲੋ ਸਾਡੇ ਗਰੀਬ ਪਰਿਵਾਰਾਂ ਨੂੰ ਵਧੀਆ ਕਮਰੇ ਮੁਹੱਈਆ ਕਰਵਾਏ ਨੇ, ਗ੍ਰਾਂਟਾਂ ਦਿੱਤੀਆਂ ਨੇ। ਤੇ ਅੱਗੇ ਵੀ ਫਾਰਮ ਕਾਫੀ ਸੱਤ ਅੱਠ ਘਰਾਂ ਦੇ ਜਿਹੜੇ ਮੇਰੇ ਖਿਆਲ ਨਾਲ ਵੀ ਭਰ ਕੇ ਭੇਜ ਦਿੱਤੇ ਗਏ ਨੇ। ਤੇ ਅਸੀਂ ਸਰਕਾਰ ਨੂੰ ਇਹੋ ਗੁੰਜਾਇਸ਼ ਕਰਾਂਗੇ ਵੀ ਉਹ ਵੀ ਜਿਹੜੀਆਂ ਗ੍ਰਾਂਟਾਂ ਨੇ ਜਲਦੀ ਤੋਂ ਜਲਦੀ ਮੁਹੱਈਆ ਕਰਵਾਈ ਜਾਣ, ਜਿਹੜੇ ਗਰੀਬ ਪਰਿਵਾਰ ਆਪਣੇ ਘਰ ਦੇ ਵਿੱਚ ਵਸ ਸਕਣ। ਕਿਉਂਕਿ ਜਦੋਂ ਵੀ ਕੋਈ ਮੀਂਹ ਝੜੀ ਜਾਂਦਾ ਆ ਤੇ ਉਹ ਕੱਚੇ ਸੱਤ ਨੇ, ਉਹ ਚੋਣ ਲੱਗ ਪੈਂਦੇ ਨੇ, ਉਹ ਵਿਚਾਰੇ ਫਿਰ ਇੱਧਰ ਉੱਧਰ ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦੀ ਆ। ਤੇ ਸਰਕਾਰ ਨੂੰ ਸਾਡੀ ਇਹੋ ਗੁੰਜਾਇਸ਼ ਆ ਵੀ ਉਹ ਜਲਦੀ ਤੋਂ ਜਲਦੀ ਉਹ ਗ੍ਰਾਂਟ ਮੁਹੱਈਆ ਕਰਵਾਈ ਜਾਏ ਕੱਚੇ ਮਕਾਨਾਂ।
ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਬਣੇ ਹੁੰਦੇ ਆ ਤੇ ਉਹ ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ ਇੱਦਾਂ?
ਨਹੀਂ, ਸਾਡੇ ਪਿੰਡ 'ਚ ਇੱਦਾਂ ਦੀ ਕੋਈ ਸਮੱਸਿਆ ਨਹੀਂ ਆ। ਰਾਸ਼ਨ ਕਾਰਡ ਬਣੇ ਨੇ, ਹਰ ਪਰਿਵਾਰ ਦਾ ਰਾਸ਼ਨ ਕਾਰਡ ਬਣਿਆ ਆ। ਗਰੀਬ ਪਰਿਵਾਰਾਂ ਦੇ ਟਾਈਮ ਟੂ ਟਾਈਮ ਰਾਸ਼ਨ ਮਿਲ ਜਾਂਦਾ ਆ ਤੇ ਇਸ ਤਰ੍ਹਾਂ ਦੀ ਰਾਸ਼ਨ ਕਾਰਡਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਸਾਡੇ ਪਿੰਡ।
ਸਰ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਇਆ ਜਾਂਦਾ। ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਦੇਖੋ ਜੀ, ਸਾਡੇ ਜਿਹੜੇ ਆ ਤਕਰੀਬਨ ਅਸੀਂ ਜਿੱਥੋਂ ਤੱਕ ਹੁਣ ਕੰਮ ਕੀਤਾ ਹੈ, ਤਕਰੀਬਨ ਜਾਇਜ਼ ਹੀ ਜਿਹੜਾ ਕੰਮ ਹੋ ਰਿਹਾ ਆ। ਤੇ ਕੁਝ ਜਿਹੜੇ ਆ ਲੇਡੀਜ਼ ਦੇ ਜਿਹੜੇ ਨਰੇਗਾ ਦੇ ਕਾਰਡ ਬਣਨ ਵਾਲੇ ਆ, ਉਹ ਵੀ ਅਸੀਂ ਜਲਦੀ ਤੋਂ ਜਲਦੀ ਸਰਕਾਰ ਨੂੰ ਚਾਹੇ BDO ਦਫ਼ਤਰ ਜਾ ਕੇ ਉਹਨਾਂ ਦੇ ਕਾਰਡ ਬਣਵਾਵਾਂਗੇ, ਕਿਉਂਕਿ ਜ਼ਿਆਦਾਤਰ ਸਾਡੇ ਜਿਹੜੇ ਆ ਨਾ ਲੇਡੀ ਦੀ ਆਣ ਡਈ ਆ, ਸਾਨੂੰ ਵੀ ਜਿਹੜੀ ਮੰਗ ਆ ਰਹੀ ਆ ਵੀ ਸਾਡੇ ਵੀ ਕਾਰਡ ਬਣਾਏ ਜਾਣ, ਤੇ ਅਸੀਂ ਉਹਨਾਂ ਦੇ ਕਾਰਡ ਬਣਾਵਾਂਗੇ। BDO ਦਫ਼ਤਰ ਅੱਗੇ ਜਾ ਕੇ ਆਪਣੀ ਬੇਨਤੀ ਰੱਖਾਂਗੇ ਉਹਨਾਂ ਦੇ ਕਹਿਣ ਤੇ ਫਿਰ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਦੀ ਐਜੂਕੇਸ਼ਨ ਜਿਹੜੀ ਆ ਨਾ ਬਹੁਤ ਵਧੀਆ, ਬੱਚੇ ਜਿਹੜੇ ਆ ਐਜੂਕੇਸ਼ਨ ਦੇ ਵਿੱਚ ਔਰ ਸਪੋਰਟਸ ਦੇ ਵਿੱਚ ਵਧੀਆ ਨਾਮ ਕਮਾਣ ਰਹੇ ਨੇ ਤੇ ਟੂਰਨਾਮੈਂਟ ਵੀ ਕਰਵਾਏ ਜਾ ਰਹੇ ਨੇ ਪਿੰਡ ਦੇ ਵਿੱਚ। ਜਿਸ ਤਰ੍ਹਾਂ ਸਾਨੂੰ ਆਪਣੇ ਬੱਚੇ ਕਹਿ ਰਹੇ ਨੇ, ਬੱਚੇ ਸਪੋਰਟਸ ਦੇ ਨਾਲ ਜੁੜੇ ਨੇ, ਟੂਰਨਾਮੈਂਟ ਵੱਲੋਂ ਕਹਿੰਦੇ ਆ ਅਸੀਂ ਨਾਲ ਉਹਨਾਂ ਦੀ ਸਪੋਰਟ ਕਰਾਂਗੇ, ਕਰਨ ਵੀ ਡੇ ਆ। ਅੱਗੇ ਵੀ ਜੇ ਸਾਨੂੰ ਬੱਚੇ ਕਹਿਣਗੇ ਸਪੋਰਟਸ ਦੇ ਨਾਲ ਜੁੜਨ ਨੂੰ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਵਾਂਗੇ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਤੇ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਪੰਚ ਦੀ ਜਿਹੜੀ ਜ਼ਿੰਮੇਵਾਰੀ ਆ, ਅਸੀਂ ਤੇ ਕਹਿੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਹਜੇ ਤੱਕ ਤੇ ਕੋਈ ਇੱਦਾਂ ਦਾ ਨਹੀਂ ਆ ਵੀ ਜੋ ਵੀ ਸਾਨੂੰ ਐਡਾ ਥਾਣਿਆਂ ਦੇ ਵਿੱਚ ਕੋਈ ਦੌੜ ਭੱਜ ਪਈ ਆ ਤੇ ਚਾਹੇ ਸਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਕੋਈ ਹੋਇਆ ਵੀ ਜਿਹੜੀ ਅਸੀਂ ਦੌੜ ਭੱਜ ਕੀਤੀ ਆ। ਅਸੀਂ ਤੇ ਇਹੋ ਕੰਮ ਵੀ ਸਾਡੀ ਇਹ, ਅਸੀਂ ਇਹ ਜ਼ਿੰਮੇਵਾਰੀ ਨਿਭਾਵਾਂਗੇ ਵੀ ਸਾਡੇ ਪਿੰਡ ਦੇ ਵਿੱਚ ਜਿਹੜੇ ਮਸਲੇ ਪਿੰਡ ਦੇ ਵਿੱਚ ਹੀ ਹੱਲ ਹੋ ਜਾਣ, ਅਸੀਂ ਥਾਣੇ ਤੱਕ ਨਾ ਪਹੁੰਚ ਕਰੀਏ। ਤੇ ਪਿੰਡ ਵਾਸੀਆਂ ਨੂੰ ਵੀ ਇਹੋ ਅਪੀਲ ਕਰਾਂਗੇ ਵੀ ਜਿੱਥੋਂ ਤੱਕ ਵੀ ਤੁਸੀਂ ਆਪਣੇ ਝਗੜੇ, ਪਹਿਲੀ ਗੱਲ ਤੇ ਤੁਸੀਂ ਝਗੜੇ ਕਰੋ ਹੀ ਨਾ ਪਿੰਡ ਦੇ ਵਿੱਚ, ਝਗੜਿਆਂ ਦੇ ਵਿੱਚ ਕੁਝ ਨਹੀਂ ਰੱਖੀਦਾ। ਅਸੀਂ ਤੇ ਪਿੰਡ ਵਾਸੀਆਂ ਨੂੰ ਇਹੋ ਨਾਲ ਲੈ ਕੇ ਤੁਰਾਂਗੇ ਵੀ ਤੁਸੀਂ ਝਗੜਿਆਂ ਤੋਂ ਉੱਠ ਕੇ ਆਪਣਾ ਭਾਈਚਾਰਾ ਵਧਾਓ ਤੇ ਸਾਨੂੰ ਥਾਣਿਆਂ ਦੇ ਵਿੱਚ ਜਾਣ ਦੀ ਲੋੜ ਨਾ ਪਏ। ਤੇ ਜੇ ਕੋਈ ਹੋ ਵੀ ਜਾਂਦਾ ਤੇ ਅਸੀਂ ਪਿੰਡ ਦੇ ਵਿੱਚ ਹੀ ਨਜਿੱਠਾਂਗੇ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਹੁੰਦਾ ਵਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਅਸੀਂ ਨੌਜਵਾਨਾਂ ਵਾਸਤੇ ਇਹ ਆ ਵੀ ਨੌਜਵਾਨਾਂ ਨੂੰ ਜੇ ਤੇ ਸਾਨੂੰ ਐਜੂਕੇਸ਼ਨ ਦੇ ਵਿੱਚ ਆ, ਅਸੀਂ ਉਹਦੇ ਨਾਲ ਸਪੋਰਟ ਕਰਾਂਗੇ। ਜਿਹੜਾ ਕੋਈ ਮਾੜਾ ਮਾਤੜ ਸਾਥੀ ਹੋਏਗਾ, ਬੱਚਾ ਜਿਹੜਾ ਨਹੀਂ ਆਪਣੀ ਕੋਈ ਕਰ ਸਕਦਾ ਪੜ੍ਹਾਈ, ਜਿੱਥੇ ਸਾਨੂੰ ਸਾਡੀ ਲੋੜ ਹੋਏਗੀ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਖੜਾਂਗੇ, ਉਹਦੀ ਮਦਦ ਵੀ ਕਰਾਂਗੇ, ਜਿਸ ਤਰ੍ਹਾਂ ਦੀ ਵੀ ਹੋਏਗੀ ਜ਼ਰੂਰ ਮਦਦ ਕਰਾਂਗੇ। ਔਰ ਬਾਕੀ ਨੌਜਵਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਨਸ਼ਿਆਂ ਤੋਂ ਜਿਹੜੇ ਆ ਨਾ ਦੂਰ ਰੱਖਣ ਦੀ ਵੀ ਅਪੀਲ ਕਰਾਂਗੇ ਤੇ ਉਹਨਾਂ ਦੇ ਨਾਲ ਜ਼ਿਆਦਾਤਰ ਉਹਨਾਂ ਨੂੰ ਸਪੋਰਟਸ ਦੇ ਨਾਲ, ਜੋ ਖੇਡਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਪਿੰਡ ਦੇ ਜ਼ਿੰਮੇਵਾਰ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਤੇ ਜੇ ਕੋਈ ਇਹੋ ਜਿਹਾ ਕੋਈ ਕੰਮ ਕਰੇਗਾ, ਅਸੀਂ ਬਿਲਕੁਲ ਉਹਦਾ ਸਾਥ ਨਹੀਂ ਦਿਆਂਗੇ, ਨਾ ਉਹਦੇ ਮਗਰ ਜਾਵਾਂਗੇ, ਨਾ ਉਹਦੀ ਕੋਈ ਅਗਵਾਈ ਕਰਾਂਗੇ, ਨਾ ਕੋਈ ਗਵਾਹੀ ਦਿਆਂਗੇ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿੱਟਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਤਾਂ ਸਭ ਤੋਂ ਪਹਿਲਾਂ ਤੇ ਪਿੰਡ ਵਾਲਿਆਂ ਦਾ ਧੰਨਵਾਦ ਕੀਤਾ ਜਿਹੜਾ ਸਾਨੂੰ ਇੰਨਾ ਮਾਣ ਬਖਸ਼ਿਆ, ਤੇ ਉਹਨਾਂ ਮਾਣ ਦੇ ਉੱਤੇ ਮਾਣ ਸਿਰ ਮੱਥੇ ਰੱਖਦੇ ਹੋਏ ਉਹਨਾਂ ਦੇ ਜਿਹੜੇ ਵੀ ਕੰਮ ਹੋਣ ਵਾਲੇ ਹੋਣਗੇ, ਸਿਰ ਮੱਥੇ ਲੈ ਕੇ ਉਹਨਾਂ ਦੇ ਕੰਮ ਕਰਾਂਗੇ। ਤੇ ਬਾਕੀ ਭਾਈਚਾਰਾ ਸਾਂਝ ਜਿਹੜਾ ਬਣਾਈ ਰੱਖਣ ਪਿੰਡ, ਤੇ ਉਹਦੇ ਨਾਲ ਅਸੀਂ ਸਾਥ ਵੀ ਦਿਆਂਗੇ। ਤੇ ਬਾਕੀ ਅਸੀਂ ਇਹੋ ਅਪੀਲ ਕਰਨੇ ਆ ਪਿੰਡ ਨੂੰ ਵੀ ਆਪਣਾ ਭਾਈਚਾਰਾ ਬਣਾ ਕੇ ਰੱਖੋ, ਲੜਾਈਆਂ ਝਗੜਿਆਂ ਤੋਂ ਦੂਰ ਉੱਠ ਕੇ ਤੇ ਆਪਣੇ ਕੰਮ ਕਾਜ ਕਰੋ ਤੇ ਪਿੰਡ ਨਾਲ ਇਕੱਠੇ ਹੋ ਕੇ ਰਲ ਕੇ ਤੁਰੋ।